ਚੱਲ। ਦੇਖੋ ਬਾਈ, ਪਾਣੀ ਹੋਰ ਆ ਗਿਆ ਪਿੱਛੇ ਤੇ। ਦੇਖੋ ਬਾਈ, ਨਾਲੀਆਂ ਦਾ ਬੀਹਾਂ ਦਾ ਕਿਆ ਹਾਲ ਕਰਤੇ। ਦੇਖੋ ਪਾਣੀ ਦੇਖੋ ਕਿਤਨਾ ਖੜਾ ਬਾਈ। ਦੂਰ ਖੜਾ, ਉੱਥੇ ਖੜੀ ਖੜੀ ਬਾਈ ਭਰ ਦੂਗੀ ਆ ਮਸ਼ੀਨ। ਇਹਦੀ ਬਾਕਟ ਦੇਖੋ ਤੁਸੀਂ ਕਿੱਡੀ ਬੜੀ ਆ। ਦੇਖੋ ਬਾਈ, ਬਾਕਟ ਦੇਖੋ। ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਵਿੱਚ ਤੁਹਾਡੇ ਆਪਣੇ ਚੈਨਲ Punjabvlogs0037 ਤੇ। ਹੋਰ ਬਾਈ ਕਿੱਦਾਂ? ਉਮੀਦ ਆ ਬਾਈ ਵਧੀਆ ਤੇ ਗੁੱਡ ਹੋਵੋਗੇ। ਬਾਈ ਜਿਹੜੇ ਨਵੇਂ ਵੀਰ ਮੇਰੇ ਦੇਖ ਰਹੇ ਆ, ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਤੇ ਸ਼ੇਅਰ ਮੇਰੇ ਵੀਰੋ ਜਰੂਰ ਕਰਦੇ ਕਰੋ, ਵਧੀਆ ਤੇ ਵਧੀਆ ਕਮੈਂਟ ਕਰਦੇ ਕਰੋ। ਬਾਈ ਕੱਲ ਤੋਂ ਤੁਸੀਂ ਦੇਖਿਆ ਆਪਣੀ ਮਸ਼ੀਨ ਦੀ ਪਰਫਾਰਮੈਂਸ ਬਹੁਤ ਵਧੀਆ ਰਹੀ ਬਾਈ। ਅੱਜ ਬਾਈ ਕੰਮ ਤੇ ਜਾਣਾ ਤਾਂ ਅੱਜ ਮੀਂਹ ਨੇ ਹਨੇਰੀ ਪੱਟਤੀ ਬਈ, ਇੰਨਾ ਪਾਣੀ ਚੱਲ ਰਿਹਾ ਨਾ, ਤਕਰੀਬਨ ਅੱਧਾ ਪੌਣਾ ਘੰਟਾ ਹੋ ਗਿਆ ਪੂਰਾ ਕੜਾਕੇਦਾਰ ਮੀਂਹ ਪੈ ਰਿਹਾ। ਹੁਣ ਥੋੜਾ ਜਿਹਾ ਦਬਿਆ ਬਾਈ। ਦੇਖੋ ਬਾਈ, ਹੁਣ ਥੋੜਾ ਜਿਹਾ ਘਟ ਗਿਆ ਬਾਈ। ਦੇਖੋ ਪਾਣੀ ਦੇਖੋ ਕਿੰਨਾ ਚੱਲ ਰਿਹਾ ਥੱਲੇ ਸੜਕ ਪਰ, ਉਹ ਦੇਖੋ ਉੱਪਰ ਆ ਐਨ ਪੂਰਾ ਚੱਲ ਰਿਹਾ ਪਾਣੀ। ਉਹ ਦੇਖੋ ਕਿੰਨਾ ਪਾਣੀ ਖੜਾਤੇ ਬਾਈ, ਮੀਂਹ ਬਹੁਤ ਤੇਜ਼ ਚੱਲਿਆ ਬਾਈ। ਆਹ ਦੇਖੋ ਤੁਸੀਂ ਬਾਈ ਕਿੰਨਾ ਪਾਣੀ ਚੱਲ ਰਿਹਾ। ਬਾਕੀ ਬਾਈ ਗਰਮੀ ਬਹੁਤ ਤੀ, ਕਈ ਦੋ ਕੱਲ ਬਹੁਤ ਪੜਦਾ ਸੀ, ਕੱਲ ਹੀ ਮੀਂਹ ਪਿਆ, ਪਰਸੋਂ ਵੀ ਨਹੀਂ ਪਿਆ ਹੈਗਾ, ਚੌਥੇ ਪਿਆ ਤਾਂ ਬਾਈ ਥੋੜਾ ਜਿਹਾ ਮੀਂਹ। ਉਹ ਤੋਂ ਬਾਅਦ ਅੱਜ ਦੇਖੋ ਪੂਰਾ ਐਨ ਕੜਾਕੇਦਾਰ ਮੀਂਹ ਪੈ ਗਿਆ। ਬਾਕੀ ਹੁਣ ਆਏ ਨਹੀਂ ਪਤਾ ਬਾਈ, 70% ਦੱਸਿਆ ਵਾ ਤਾਂ ਬਾਈ ਦਿਨ ਚ ਵੀ ਹੋਰ ਵੀ ਗੜਬੜੀ ਕਰੂਗਾ ਜਾਂ ਨਹੀਂ ਕਰੂਗਾ। ਬਲਮਾ ਤਾਂ ਹੁਣ ਬਹੁਤ ਹੋ ਗਿਆ ਬਾਈ, ਖੇਤ ਖੂਤ ਪੂਰੇ ਭਰ ਗਏ ਹੋਣੇ ਪਾਣੀ ਨਾਲ। ਬਾਕੀ ਬਾਈ ਤੁਹਾਨੂੰ ਪਤਾ ਡੋਲਾਂ ਤੋੜ ਦਿੰਦਾ ਜ਼ਿਆਦਾਤਰ ਮੀਂਹ ਤਾਂ। ਹੁਣ ਆਏ ਵੀ ਨਹੀਂ ਪਤਾ ਬਾਈ ਆਪਣੇ ਚੋਏ ਮਾ ਚੰਡੀਗੜ੍ਹ ਦੇ ਪਾਣੀ ਆ ਜਾਣਾ ਜਾਂ ਕੁਝ ਵੀ ਕਹਿ ਸਕਦੇ ਆ, ਪਰ ਮੀਂਹ ਬਹੁਤ ਹੋ ਗਿਆ ਬਾਈ, ਕੰਮ ਤਾਂ ਆਪਣਾ ਅੱਜ ਖੜ ਗਿਆ। ਦੇਖੋ ਬਾਈ, ਪਾਣੀ ਹੋਰ ਆ ਗਿਆ ਪਿੱਛੇ ਤੇ। ਬੁਰਾ ਹਾਲ ਆ ਬਾਈ ਮੀਂਹ ਦਾ ਤਾਂ। ਬਾਕੀ ਤੁਹਾਨੂੰ ਚੋਏ ਦਾ ਵੀ ਦਿਖਾਉਂਦੇ ਆ ਬਾਈ ਕਿਆ ਪਰਫਾਰਮੈਂਸ ਉੱਥੇ ਵੀ ਕਿਆ ਪਾਣੀ ਪੂਣੀ ਚੱਲ ਰਿਹਾ। ਸੰਜੂ ਨੂੰ ਭੇਜੀ, ਸੰਜੂ ਆ ਚੋਆ ਦੇਖ ਕੇ ਆਈਏ। ਆਇਆ ਆਇਆ ਬੋਲੇ। ਦੇਖੋ ਬਾਈ, ਪਾਣੀ ਪਾਣੀ ਹੋ ਗਿਆ। ਚੋਆ ਦਿਖਾਉਂਦੇ ਆ ਬਾਈ ਕਿੰਨਾ ਕੁ ਆਇਆ ਵਾ। ਬਾਕੀ ਹਜੇ ਥੋੜੇ ਟਾਈਮ ਤੱਕ ਆਊਗਾ ਬਾਈ। ਮੀਂਹ ਤਾਂ ਹੋਰ ਆ ਗਿਆ।
ਮੀਂਹ ਤਾਂ ਅੱਜ ਪੈਣਾ 75% ਵਾ।
ਹਜੇ ਬਾਈ ਪਾਣੀ ਆਇਆ ਨਹੀਂ, ਪਾਣੀ ਹੌਲੀ ਹੌਲੀ ਆਊਗਾ ਬਾਈ। ਅਜੇ ਦੇਖੋ ਥੋੜਾ ਹੀ ਪਾਣੀ ਆਇਆ ਤਾਂ, ਇੰਨਾ ਹੈ ਨਹੀਂ, ਨਹੀਂ ਤਾਂ ਬਾਈ ਇਹ ਸੜਕ ਦੇ ਲੈਵਲ 'ਤੇ ਪਾਣੀ ਚੱਲਦਾ ਉੱਪਰ ਇਹਦੇ, ਨਹੀਂ ਤਾਂ ਤੁਹਾਨੂੰ ਦਿਖਾ ਦਿੰਦੇ, ਥੋੜੇ ਟਾਈਮ ਤੱਕ ਆਊਗਾ ਬਾਈ। ਦੇਖੋ ਬਾਈ, ਨਾਲੀਆਂ ਦਾ ਬੀਹਾਂ ਦਾ ਕਿਆ ਹਾਲ ਕਰਤੇ। ਦੇਖੋ ਪਾਣੀ ਦੇਖੋ ਕਿਤਨਾ ਖੜਾ ਬਾਈ।
ਬਹੁਤ ਪੈ ਗਿਆ ਮੀਂਹ ਤਾਂ ਬਾਈ। ਆ ਦੇਖੋ, ਖੇਤ ਭਰੇ ਪਏ ਆ ਬਈ ਇੱਧਰ ਪਾਣੀ ਨਾਲ। ਹਾਂਜੀ ਬਈ, ਹੁਣ ਪਹੁੰਚ ਗਏ ਆਪਾਂ ਖਰੜ। ਮੀਂਹ ਤਾਂ ਬਹੁਤ ਪੈ ਗਿਆ, ਦੇਖੋ ਆਪਣੀ ਥਾਰ ਦਾ ਹਾਲ। ਮਾੜੀ ਜਿਹੀ ਸਾਫ਼ ਹੋ ਗਈ ਬਈ, ਪਹਿਲਾਂ ਜ਼ਿਆਦਾ ਲਿਬੜੀ ਵੀ ਤੀ। ਹੁਣ ਆਪਾਂ ਖਾ ਰਹੇ ਹਾਂ ਬਰਗਰ। ਦੇਖੋ ਜੀ, ਬਰਗਰ ਤਿਆਰ ਕਰ ਰਹੇ ਆ, ਪਹਿਲੀ ਵਾਰ ਖਾ ਰਹੇ ਆ ਬਈ ਇਹ ਸ਼ਾਪ ਤੇ। ਐਨ ਵਧੀਆ ਤਰੀਕੇ ਨਾਲ ਕੰਮ ਦਿਨ 'ਚ ਪੂਰਾ ਚੱਲ ਰਿਹਾ ਬਈ, 12 ਕੁ ਵਜੇ ਦਾ ਟਾਈਮ ਆ। ਦੇਖੋ ਤੁਸੀਂ, ਰਸ਼ ਵੀ ਸੋਹਣਾ ਬਾਈ, ਬਾਕੀ ਸ਼ਾਪਾਂ ਸਾਰੀ ਬੰਦ ਆ। ਗ੍ਰਿਲ ਬਰਗਰ ਆ ਬਈ ਉਹ ਦੇਖੋ। ਆਪਾਂ ਉਰੇ ਖੜੇ ਤੇ ਮਾੜਾ ਜਿਹਾ ਕੰਮ ਆਏ ਤਾਂ ਮੈਂ ਕਿਹਾ ਚੱਲ ਇਹਨੇ ਬਰਗਰ ਖਾ ਲੈਂਦੇ ਆ। ਮੀਂਹ ਤਾਂ ਵੀ ਬਹੁਤ ਪੈ ਗਿਆ। ਹਾਂਜੀ ਵੀ ਗੱਡੀ ਫਸ ਗਈ ਚਿੱਕੜ ਮਾ। ਦੂਈ ਆ ਬਾਈ, ਜਿਹੜਾ ਮਿਕਸਚਰ ਜਾ ਹੁੰਦਾ ਸਮਾਨ ਇੱਥੇ ਪਾਉਣੇ ਨੂੰ। ਕੱਢਦੇ ਆ ਵੀ tochan ਪਾ ਕੇ ਵਾਲੀ ਮਸ਼ੀਨ ਨਾਲ। ਦੇਖਦੇ ਆ ਬਾਈ ਮਸ਼ੀਨ ਦਾ ਜ਼ੋਰ ਅੱਜ।
ਚੱਲ। ਓਏ, ਹਟ ਜਾ। ਪਹਿਲੀ ਗੱਡੀ ਖਿੱਚ ਲਈ ਸਟਾਰਟ।
ਗੱਡੀ ਸਟਾਰਟ ਹੈ?
ਜ਼ੋਰ ਬਹੁਤ ਹੈ ਬਈ।
ਮਸ਼ੀਨ 'ਚ।
tochan डाल ले, tochan को इधर कर ले। ਛੱਡ ਦੇ, ਛੋੜ ਦੇ, tochan ਹੀ ਖੁੱਲ ਗਿਆ ਤੇਰਾ ਯਾਰ। ਖਿੱਚ ਦੇ ਇਹਨੂੰ। ਖੜ ਜਾ, ਖੜ ਜਾ, ਖੜ ਜਾ। ਬਸ ਰੋਕ ਲੈ। ਬਸ, ਬਸ, tochan ਨਿਕਾਲ ਦੇ। ਪਿੱਛੇ ਕਰ ਲੈ।
ਹਾਂਜੀ ਬਾਈ, ਦੇਖ ਲਿਆ ਆਪਣੀ ਮਸ਼ੀਨ ਦਾ ਜ਼ੋਰ। ਦੇਖੋ ਬਾਈ, ਥੋੜ੍ਹੇ ਜਿਹੇ ਜ਼ੋਰ ਨਾਲ ਇਹ ਬਾਈ ਟਰੱਕ ਬਾਹਰ ਕੱਢਤੇ ਆ। ਦੇਖੋ ਪੂਰਾ ਮਿਕਸਚਰ ਨਾਲ ਭਰਿਆ ਵਾ, ਤੁਹਾਨੂੰ ਪਤਾ ਹੀ ਆ ਬਾਈ ਕਿੰਨਾ ਵਜਨ ਹੁੰਦਾ ਉਹਮਾ। ਹੁਣ ਬਾਈ ਤੁਹਾਨੂੰ ਦਿਖਾ ਰਹੇ ਇੱਕ ਮਸ਼ੀਨ ਪੋਕਲੈਨ। ਦੇਖੋ ਬਾਈ ਮਸ਼ੀਨ 380 ਨੰਬਰ ਬਾਈ, ਆਹ ਪੋਕਲੈਨ ਆ, ਕੋਵੈਲਕੋ ਦੀ ਆ ਬਾਈ। ਮਸ਼ੀਨ ਦੇਖੋ ਬਾਈ ਤੁਸੀਂ, ਆਹ ਕੈਮਰੇ ਮਾ ਤੁਹਾਨੂੰ ਛੋਟੀ ਲੱਗਦੀ ਹੋਣੀ। ਦੇਖੋ ਬਾਈ ਕਿੱਡੀ ਬੜੀ ਮਸ਼ੀਨ ਆ ਆਹ। ਦੇਖੋ ਕਿੱਡਾ ਇਹਦੇ ਸਿਸਟਮ ਲੱਗਿਆ ਵਾ। ਦੇਖੋ ਆਹ tipper ਇੰਨੀ ਦੂਰ ਖੜਾ, ਉੱਥੇ ਖੜੀ ਖੜੀ ਬਾਈ ਭਰ ਦੂਗੀ ਆਹ ਮਸ਼ੀਨ। ਇਹਦੀ ਬਾਕਟ ਦੇਖੋ ਤੁਸੀਂ ਕਿੱਡੀ ਬੜੀ ਆ। ਦੇਖੋ ਬਾਈ ਬਾਕਟ ਦੇਖੋ, ਇਹ ਦੇਖੋ ਕਿੱਡੀ ਬਾਕਟ ਆ ਬਾਈ। ਤੇ ਲੰਬਾਈ ਵੀ ਦੇਖੋ ਮਸ਼ੀਨ ਦੀ ਬਾਈ ਕਿੰਨੀ ਆ। ਇਹ ਤਾਂ ਬਾਈ ਇੱਕ ਛੋਟੀ ਟਰਾਲੀ ਦੀ ਇੱਕ ਨਾਲੇ ਭਰ ਜਾਂਦੀ ਹੋਊਗੀ ਬਾਈ, ਇੱਕ ਬਾਕਟ ਨਾਲੇ ਛੋਟੀ ਟਰਾਲੀ ਭਰ ਜਾਣੀ ਇਹਦੇ ਨਾਲ। ਇੱਕ ਬਾਕਟ ਹੀ ਪਊਗੀ ਬਾਈ, ਫੁੱਲ ਭਰੀ ਵੀ ਮੇਰੇ ਖਿਆਲ 'ਚ ਪੈਣੇ ਕੀ ਨਹੀਂ ਹੈਗੀ। ਬਾਕਟ ਬਹੁਤ ਬੜੀ ਆ ਬਾਈ, ਆਹ ਦੇਖੋ ਤੁਸੀਂ। ਇਹਨੂੰ ਜੇ ਪੂਰੀ ਭਰ ਕੇ ਬਾਕਟ ਨੂੰ ਪਾਉਣਾ ਤਾਂ ਇੱਕ ਬਾਕਟ ਨਾਲ ਟਰਾਲੀ ਫੁੱਲ ਭਰ ਜੂਗੀ ਬਾਈ। ਪਿੰਨਾਂ ਦੇਖੋ ਕਿੱਡੀ ਕਿੱਡੀਆਂ ਲੱਗੀਆਂ ਹੋਈਆਂ ਇਹਦੇ, ਪੂਰਾ ਹੈਵੀ ਕੰਮ ਹੋਇਆ ਪਿਆ। ਬਾਕੀ ਏਸੀ ਮਸ਼ੀਨ ਆ ਬਾਈ। ਬਾਕੀ ਇਹਦਾ ਮੇਨਟੇਨੈਂਸ ਵੀ ਬਹੁਤ ਜ਼ਿਆਦਾ ਹੋਊਗਾ ਬਾਈ। ਦੇਖੋ ਕਿੱਥੇ ਪਈ ਆ। ਹੈ ਬਾਈ ਨਵੀਂ ਮਸ਼ੀਨ ਆ, ਹਜੇ ਬਹੁਤ ਘੱਟ ਚੱਲੀ ਵੀ ਆ, ਥੋੜਾ ਜਿਹਾ ਟਾਈਮ ਚੱਲੀ ਵੀ ਆ। ਬਾਕੀ ਉਧਰ ਆਪਣੀ ਚੱਲ ਰਹੀ ਹੈ ਰਾਣੀ ਸੁੰਦਰਾ। ਦੇਖੋ ਬਾਈ ਆਪਣੀ JCB Poclain ਮੂਹਰੇ ਚੂਚਾ ਜਿਹਾ ਹੀ ਲੱਗਦੀ ਹੈ ਵੀ। ਦੇਖੋ ਇਹ ਆਪਣੀ ਕਿੰਨੀ ਕੁ JCB ਲੱਗਦੀ ਆ ਜੀ। ਬਾਕਟ ਦੇਖੋ ਤੇ ਬੂਮ ਬਾਮ ਦੇਖੋ ਬਾਈ, ਉਹਦਾ ਬੂਮ ਦੇਖੋ ਬਾਈ। 380 ਨੰਬਰ ਆ, ਖਰਚਾ ਵੀ ਬਹੁਤ ਆ ਬਾਈ ਇਹ ਮਸ਼ੀਨ ਦਾ। ਦੇਖੋ ਆ ਤਾਂ ਬਾਈ ਛੋਟੀ ਜਿਹੀ ਲੱਗਦੀ ਆ। ਬਾਕੀ ਆ tipper ਖੜਿਆ ਬਾਈ, ਉਹ ਅਸ਼ੋਕ ਲੇਲੈਂਡ ਆ, ਆ ਟਾਟਾ ਬਾਈ। 2518 ਦੋਨੇ ਸੇਮ ਆ ਬਾਈ। ਉਹ BS6 ਆ, ਇਹ BS4 ਹੋਊਗਾ ਮੇਰੇ ਖਿਆਲ 'ਚ। ਇਹ BS4 ਆ ਵੀ, ਉਹ BS6 ਆ।